ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਮਾਰੂ ਰਾਗ ਦੇ ਵਿੱਚ ਜੋ ਮਾਰੂ ਵਾਰ ਡੱਖਣੇ ਦੀ ਵਾਰ ਆਉਂਦੀ ਹੈ, ਉਸ ਦਾ ਉਚਾਰਨ ਸਿੱਖ ਰਹੇ ਹਾਂ। ਤਿੰਨ ਸ਼ਲੋਕਾਂ ਦੀ ਆਪਣੀ ਸੰਥਿਆ ਹੋ ਗਈ ਸੀ ਪਹਿਲਾਂ, ਉਹ ਪਲੇਲਿਸਟ ਵਿੱਚ ਪਈ ਹੋਈ YouTube ਦੀ ਪਲੇਲਿਸਟ ਵਿੱਚ ਇੱਕ ਹਜ਼ਾਰ ਪਚਾਨਵੇਂ ਅੰਗ ਤੇ ਅੱਜ ਆਪਾਂ ਸਰਵਣ ਕਰ ਰਹੇ ਹਾਂ। ਡੱਖਣੇ ਮਹੱਲਾ ਪੰਜਵਾਂ। ਜਾ ਮੂੰਹ ਪੱਸੀ ਹੱਠ ਮੈਂ ਪਿਰੀ ਮਹੀਜੈ ਨਾਲ। ਹੁਣ ਸੰਗਤ ਜੀ, ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਮੈਂ ਤੇ ਲਾਉਣਾ, ਮੂੰਹ ਨਹੀਂ ਕਹਿ ਦੇਣਾ, ਮੂੰਹ ਦਲੈਂਕੜ ਉੱਤੇ ਟਿੱਪੀ ਨਹੀਂ ਲਾਉਣੀ। ਜਾ ਮੂੰਹ ਪੱਸੀ, ਜਿਹੜਾ ਪੱਸੀ ਪਾਠ ਹੈ ਸੰਗਤ ਜੀ ਕੱਸ ਕੇ ਹੈ, ਪੱਸੀ ਨਹੀਂ ਕਹਿਣਾ, ਪੱਸੀ ਅਧਕ ਲਾ ਕੇ, ਪੱਸੀ ਹੱਠ ਮੈਂ, ਇੱਥੇ ਵਿਸਰਾਮ ਹੈ। ਪਿਰੀ ਮਹੀਜੈ ਨਾਲ, ਮਹਿੰਜੈ ਨਹੀਂ ਪੜ੍ਹ ਦੇਣਾ। ਕਈ ਥਾਂ ਤੇ ਸੰਗਤ ਜੀ ਜਿਹੜਾ ਪਾਠ ਇਹ ਆਇਆ ਟਿੱਪੀ ਦੇ ਨਾਲ ਵੀ ਆਇਆ, ਪਰ ਇੱਥੇ ਟਿੱਪੀ ਤੋਂ ਰਹਿਤ ਹੈ। ਉਚਾਰਨ ਹੈ ਮਹਿਜੈ, ਮਹਿਜੈ ਨਹੀਂ ਕਹਿ ਦੇਣਾ, ਮੰਮਾ ਇਹ ਵੱਖਰਾ ਕਰਨਾ ਹੈ, ਸੰਬੰਧਕ ਲਾਉਣਾ ਹੈ ਮਹਿਜੈ ਨਾਲ। ਹੱਬੇ ਦੁੱਖ ਉਲਾਹਿਅਮ, ਉਲਾਹਿਅਮ ਤੇ ਵਿਸਰਾਮ ਲਾਉਣਾ ਤੇ ਸੰਗਤ ਜੀ ਹੱਬੇ ਪਾਠ ਜਿਹੜਾ ਕੱਸ ਕੇ ਹੈ, ਹੱਬੇ ਨਹੀਂ ਕਹਿ ਦੇਣਾ, ਪੋਲਾ ਨਹੀਂ ਪੜ੍ਹਨਾ, ਹੱਬੇ ਕੱਸ ਕੇ, ਦੁੱਖ ਪਾਠ ਵੀ ਕੱਸ ਕੇ ਹੈ, ਅਧਕ ਲਾ ਕੇ ਦੋਨਾਂ ਤੇ ਉਚਾਰਨ ਹੋਣਗੇ। ਹੱਬੇ ਦੁੱਖ ਉਲਾਹਿਅਮ, ਇੱਥੇ ਵਿਸਰਾਮ ਲਾ ਦੇਣਾ ਹੈ। ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਨਾਨਕ ਬੈਠਾ ਭੱਖੇ ਵਾਓ, ਵਾਓ ਤੇ ਸੰਗਤ ਜੀ ਵਿਸਰਾਮ ਹੈ। ਲੰਮੇ ਸੇਵੈ ਦਰ ਖੜਾ, ਲੰਮੇ ਸੇਵੈ ਦਰ ਖੜਾ। ਨਾਨਕ ਬੈਠਾ ਭੱਖੇ ਵਾਓ, ਪੱਖੇ ਪਾਠ ਪੱਖੇ ਨਹੀਂ ਕਹਿ ਦੇਣਾ, ਪੋਲਾ ਪਾਠ ਦਰਮਿਆਨਾ ਉਚਾਰਨ ਕਰਨਾ। ਨਾਨਕ ਬੈਠਾ ਭੱਖੇ ਵਾਓ, ਮਤਲਬ ਅਧਕ ਲਾ ਕੇ ਉਚਾਰਨ ਨਹੀਂ ਕਰਨਾ, ਇੱਥੇ ਵਿਸਰਾਮ ਹੈ। ਲੰਮੇ ਸੇਵੈ ਦਰ ਖੜਾ, ਖੜਾ ਪਾਠ ਭਾਰਾ ਹੈ, ਹਲੰਤ ਲਾ ਕੇ ਉਚਾਰਨ ਹੋਵੇਗਾ। ਪ੍ਰਿਏ ਤੂੰ ਜਾਣ ਮਹਿਜਾ ਨਸਾਓ ਜੋਈ ਸਾਈ ਮੋਹ ਖੜਾ। ਹੁਣ ਇਸ ਪੰਕਤੀ ਦਾ ਸੰਗਤ ਜਿਹੜਾ ਵਿਸਰਾਮ ਹੈ ਸਾਓ ਤੇ ਲਾਉਣਾ, ਸਾਓ। ਹੁਣ ਸੰਗਤ ਜੀ ਜੇ ਆਪਾਂ ਕਿਤੇ ਵੀ ਸ਼ਬਦ ਇਸ ਤਰ੍ਹਾਂ ਦੇ ਆਉਂਦੇ ਨੇ, ਧਿਆਨ ਰੱਖਣਾ ਤੁਸੀਂ, ਸੱਸੇ ਕੰਨਾ ਊੜੇ ਔਂਕੜ, ਸੱਸੇ ਕੰਨਾ ਹਾਹੇ ਔਂਕੜ ਵੀ ਆ ਜਾਂਦਾ, ਸੱਸੇ ਨੂੰ ਕੰਨਾ ਲੱਗਿਆ ਇਹਨੂੰ ਲੰਮਾ ਕਰਨਾ ਹੈ, ਹਾਹੇ ਔਂਕੜ ਫਿਰ ਉਚਾਰਨ ਹੋਵੇਗਾ। ਜੇ ਆਪਾਂ ਸਾਓ ਪੜ੍ਹ ਜਾਂਦੇ ਸਾਓ ਤੇ ਹੋੜੇ ਦਾ ਜਿਹੜਾ ਆਵਾਜ਼ ਉਚਾਰਨ ਹੁੰਦੀ ਹੈ ਹੋੜੇ ਦੀ, ਇਹ ਕਰਨਾ ਸਾਓ ਸਾਓ, ਊੜੇ ਔਂਕੜ ਇੱਥੇ ਛੱਡ ਦੇਣਾ, ਸਾਓ। ਸੋ ਜੋਈ ਸਾਈ ਮੋਹ ਖੜਾ, ਸਾਓ ਤੇ ਵਿਸਰਾਮ ਲਾਉਣਾ ਸੀ। ਮਹੱਲਾ ਪੰਜਵਾਂ। ਕਿਆ ਗਾ ਲਾਇਓ ਭੂਸ਼ ਪਰ ਵੇਲ ਨਾ ਜੋਹੇ ਕੰਤ ਤੂੰ, ਤੂੰ ਨਹੀਂ ਪੜ੍ਹ ਦੇਣਾ, ਤੂੰ ਟਿੱਪੀ ਤੋਂ ਰਹਿਤ ਉਚਾਰਨ ਕਰਨਾ। ਇਸ ਪੰਕਤੀ ਦਾ ਸੰਗਤ ਜੀ ਜਿਹੜਾ ਵਿਸਰਾਮ ਹੈ ਭੂਸ਼ ਤੇ ਵਿਸਰਾਮ ਹੈ, ਭੂਸ਼ ਭੱਬੇ ਭੱਬੇ ਦਲੈਂਕੜਾ ਭੂਸ਼। ਕਿਆ ਗਾ ਲਾਇਓ ਭੂਸ਼, ਪਰ ਵੇਲ ਨਾ ਜੋਹੇ ਕੰਤ ਤੂੰ। ਨਾਨਕ ਫੁੱਲਾ ਸੰਦੀ ਵਾੜ, ਖਿੜਿਆ ਹੱਬ ਸੰਸਾਰ ਜੋ। ਹੁਣ ਸੰਗਤ ਜੀ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ, ਵਾੜ ਤੇ ਵਿਸਰਾਮ ਲਾਉਣਾ। ਨਾਨਕ ਫੁੱਲਾ ਸੰਦੀ ਵਾੜ, ਖਿੜਿਆ ਹੱਬ ਸੰਸਾਰ ਜਿਉ। ਪੌੜੀ। ਸੁਗੜ ਸੁਜਾਨ ਸਰੂਪ ਤੂੰ ਸਭ ਮਹਿ ਵਰਤੰਤਾ। ਹੁਣ ਇਸ ਪੰਕਤੀ ਦਾ ਵਿਸਰਾਮ ਹੈ ਤੂੰ ਤੇ, ਤੂੰ ਨਹੀਂ ਕਹਿ ਦੇਣਾ ਤੂੰ। ਸੁਗੜ ਸੋ ਘੜ ਨਹੀਂ ਕਹਿਣਾ। ਹੁਣ ਕਈ ਸੰਗਤਾਂ ਇਹਨੂੰ ਸੋ ਘੜ ਪੜ੍ਹਦੀਆਂ, ਪਰ ਇਹ ਸੰਗਤ ਜੀ ਪਾਠ ਇਕੱਠਾ ਹੈ, ਸੁਗੜ ਸੁਗੜ ਪਾਠ ਬੋਲਣਾ, ਸੁਗੜ ਨਹੀਂ ਕਹਿ ਦੇਣਾ, ਕੱਸ ਕੇ ਵੀ ਨਹੀਂ ਬੋਲਣਾ, ਸੁਗੜ ਦਰਮਿਆਨੀ ਦੀ ਆਵਾਜ਼ ਉਚਾਰਨ ਕਰਨੀ ਹੈ। ਸੁਗੜ ਸੁਜਾਨ ਸਰੂਪ ਤੂੰ ਸਭ ਮਹਿ ਵਰਤੰਤਾ, ਤੂੰ ਆਪੇ ਠਾਕੁਰ ਸੇਵਕੋ ਆਪੇ ਪੂਜੰਤਾ। ਪੂਜੰਤਾ ਨਹੀਂ ਕਹਿ ਦੇਣਾ। ਹੁਣ ਇੱਥੇ ਦਲੈਂਕੜਾ ਲੱਗੀਆਂ, ਪੂਜੰਤਾ ਇਸ ਤਰ੍ਹਾਂ ਉਚਾਰਨ ਕਰਨਾ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਸੇਵਕੋ ਤੇ ਵਿਸਰਾਮ ਲਾਉਣਾ ਹੈ। ਤੂੰ ਆਪੇ ਠਾਕੁਰ ਸੇਵਕੋ ਆਪੇ ਪੂਜੰਤਾ, ਦਾਨਾ ਬੀਨਾ ਆਪ ਤੂੰ, ਤੂੰ ਤੇ ਵਿਸਰਾਮ ਹੈ, ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ, ਨਿਰਮਲਾ ਤੇ ਵਿਸਰਾਮ ਲਾਉਣਾ ਹੈ। ਮੇਰੇ ਹਰ ਭਗਵੰਤਾ, ਸਭ ਬ੍ਰਹਮ ਪਸਾਰ ਪਸਾਰਿਓ, ਆਪੇ ਖੇਲੰਤਾ ਖੇਲੰਤਾ। ਪਸਾਰਿਓ ਤੇ ਸੰਗਤ ਜੀ ਜਿਹੜਾ ਵਿਸਰਾਮ ਹੈ, ਆਪੇ ਖੇਲੰਤਾ। ਇਹੋ ਆਵਾ ਗਾਵਣ ਰਚਾਇਓ, ਰਚਾਇਓ ਤੇ ਵਿਸਰਾਮ ਲਾਉਣਾ। ਕਰ ਚੋਜ ਦਿਖੰਤਾ, ਤਿਸ ਬਾਹੁੜ, ਬੱਬੇ ਕੰਨਾ ਲੱਗਾ, ਹਾਹੇ ਔਂਕੜ ਬਾਹੁੜ, ਬਾਹੁੜ ਨਹੀਂ ਕਹਿ ਦੇਣਾ, ਬਾਹੁੜ। ਤਿਸ ਬਾਹੁੜ ਗਰਭ ਨਾ ਪਾਵਹੀ, ਜਿਸ ਦੇਵੈ ਗੁਰ ਮੰਤਾ। ਪਾਵਹੀ ਤੇ ਵਿਸਰਾਮ ਲਾਉਣਾ। ਜਿਉ ਆਪ ਚਲਾਵਹਿ ਤਿਉ ਚੱਲਦੇ, ਕਿਛ ਵਸ ਨਾ ਜੰਤਾ। ਹੁਣ ਇਸ ਪੰਕਤੀ ਦਾ ਵਿਸਰਾਮ ਆਪਾਂ ਸੰਗਤ ਜੀ ਕਿੱਥੇ ਲਾਉਣਾ ਹੈ? ਚੱਲਦੇ ਤੇ ਵਿਸਰਾਮ ਲੱਗੇਗਾ। ਜਿਉ ਆਪ ਚਲਾਵਹਿ ਤਿਉ ਚੱਲਦੇ। ਹੁਣ ਕਈ ਸੰਗਤਾਂ ਚਲਾਵੇਹ ਪੜ੍ਹਦੇ, ਚਲਾਵੇਹ ਚਲਾਵੇਹ ਸੰਗਤ ਜੀ ਹਾਹੇ ਨੂੰ ਲਾ ਹੋਵੇਗੀ, ਚਲਾਵੇਹ ਬਣੇਗਾ। ਸੋ ਜਿਵੇਂ ਕਈ ਆਉਂਦਾ ਗਾਵੇਹ ਪੜ੍ਹਦੇ, ਕਈ ਗਾਵਹਿ ਪਾਠ ਹੈ, ਜਿੱਥੇ ਹਾਹੇ ਨੂੰ ਸਿਹਾਰੀ ਅੱਧੀਆਂ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇਗੀ, ਇਸ ਦਾ ਉਚਾਰਨ ਹੈ ਚਲਾਵਹਿ। ਚਲਾਵਹਿ ਤੇ ਉਹ ਚੱਲਦੇ, ਕਿਛ ਵਸ ਨਾ ਜੰਤਾ। ਡਖਣੇ ਮਹੱਲਾ ਪੰਜਵਾ। ਕੁਰੀਏ ਕੁਰੀਏ ਵੈਦਿਆ, ਵੈਦਿਆ ਤੇ ਵਿਸਰਾਮ ਲਾਉਣਾ। ਜਿਹੜਾ ਵੈਦਿਆ ਪਾਠ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਵੈਦਿਆ, ਵੈਦਿਆ ਨਹੀਂ ਕਹਿ ਦੇਣਾ, ਵੈਦਿਆ। ਕੁਰੀਏ ਕੁਰੀਏ ਵੈਦਿਆ, ਤਲ ਗਾੜਾ ਮਹਿਰੇਰ, ਮਹਿਰੇਰ ਦੋ ਰਾਰੇ ਨੇ ਧਿਆਨ ਰੱਖਣਾ, ਮਹਿਰੇਰ ਪਾਠ ਇਕੱਠਾ ਹੈ। ਵੇਖੇ ਛੁੱਟੜ ਥੀਵਦੋ, ਇੱਥੇ ਵਿਸਰਾਮ ਹੈ। ਜਾਮ ਕਿਸੰਦੋ, ਕਿਸੰਦੋ ਬੋਲਣਾ ਹੈ।
ਕਿਸੰਦੋ ਪੇਰ। ਮਹੱਲਾ ਪੰਜਵਾ। ਸੱਚ ਜਾਣੈ ਕਚ ਵੈਦਿਓ ਤੂੰ ਆਗੂ ਆਗੇ ਸਲਵੇ, ਆਗੂ ਆਗੇ ਸਲਵੇ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ ਵੈਦਿਓ ਤੇ ਹੈ। ਨਾਨਕ ਆਤਸੜੀ ਮਨ ਨੈਣੂ ਮੰਝ ਨੈਣੂ ਵਿਆਹ ਢਲ ਪੱਬਣ ਜੋ ਜੁੰਮਿਓ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਨੈਣੂ ਤੇ ਲਾਉਣਾ ਹੈ। ਨਾਨਕ ਆਤਸੜੀ ਮੰਝ ਨੈਣੂ ਵਿਆਹ ਢਲ ਪੱਬਣ ਜੋ ਜੁੰਮਿਓ, ਵੈ ਨੈਣੂ ਤੇ ਵਿਸਰਾਮ ਲੱਗੇਗਾ। ਸੋ ਸੰਗਤ ਜੀ ਅੱਗੇ ਮਹੱਲਾ ਪੰਜਵਾ। ਭੋਰੇ ਭੋਰੇ ਰੂਹੜੇ ਰੂਹੜੇ ਸੇ ਵੇਦੇ ਆਲਕ, ਰੂਹੜੇ ਤੇ ਵਿਸਰਾਮ ਲਾਉਣਾ ਹੈ। ਸੇ ਵੇਦੇ ਪਾਠ ਇਕੱਠਾ ਹੈ, ਸੇਵੇ ਦੇ ਮਤਲਬ ਸੇਵ ਦੇ, ਇਹਦਾ ਅਰਥ ਜਿਹੜਾ ਬਣਦਾ ਸੇਵ ਦੇ, ਸੇਵੇ ਦੇ ਆਲਕ, ਇਕੱਠਾ ਹੀ ਪਾਠ ਉਚਾਰਨ ਕਰਨਾ। ਮੁੱਦਤ ਪਈ ਚਿਰਾਣੀਆਂ, ਇੱਥੇ ਵਿਸਰਾਮ ਹੈ। ਫਿਰ ਕੱਢੂ ਆਵੈ, ਆਵੇ ਨਹੀਂ ਪੜ੍ਹ ਦੇਣਾ, ਆਵੈ ਦਲਾਵਾਂ ਦੇ ਨਾਲ, ਆਵੈ ਰੁੱਤ ਪੌੜੀ। ਤੁਧ ਰੂਪ ਨ ਰੇਖਿਆ ਜਾਤ, ਜਾਤ ਤੇ ਵਿਸਰਾਮ ਹੈ। ਤੂੰ ਵਰਨਾ ਬਾਹਰਾ, ਇਹ ਮਾਨਸ ਜਾਣਹਿ ਦੂਰ, ਤੂੰ ਵਰਤੈ ਜਾਹਰਾ। ਇਹਦਾ ਵਿਸਰਾਮ ਸੰਗਤ ਜੀ ਦੂਰ ਤੇ ਹੈ। ਤੂੰ ਸਭ ਘਟ ਭੋਗਹਿ ਆਪ, ਤੁਧ ਲੇਪ ਨਾ ਲਾਹਰਾ। ਇਸ ਪੰਕਤੀ ਦਾ ਵਿਸਰਾਮ ਸੰਗਤ ਜੀ ਆਪ ਤੇ ਲਾਉਣਾ ਹੈ, ਤੁਧ ਲੇਪ ਨਾ ਲਾਹਰਾ। ਤੂੰ ਪੁਰਖ ਅਨੰਦੀ ਅਨੰਤ, ਸਭ ਜੋਤ ਸਮਾਹਰਾ। ਅਨੰਤ ਤੇ ਵਿਸਰਾਮ ਸੰਗਤ ਜੀ ਲਾਉਣਾ ਹੈ। ਤੂੰ ਸਭ ਦੇਵਾ ਮਹਿ ਦੇਵ ਵਿਧਾਤੇ ਨਰ ਹਰਾ। ਇਸ ਪੰਕਤੀ ਦਾ ਵਿਸਰਾਮ ਸੰਗਤ ਜੀ ਦੇਵਤੇ ਹੈ। ਤੂੰ ਸਭ ਦੇਵਾ ਮਹਿ ਦੇਵ ਵਿਧਾਤੇ ਨਰ ਹਰਾ। ਕਿਆ ਆਰਾਧੇ ਜਿਹਵਾ ਇੱਕ ਤੂੰ ਅਬਨਾਸੀ ਅਪਰ ਪਰਾ। ਹੁਣ ਸੰਗਤ ਜੀ ਧਿਆਨ ਰੱਖਣਾ, ਇੱਕ ਤੇ ਵਿਸਰਾਮ ਲਾਉਣਾ, ਕਿਆ ਆਰਾਧੇ ਐੜੇ ਕਰਨਾ, ਆਰਾਧੇ ਨਹੀਂ ਕਹਿ ਦੇਣਾ, ਆਰਾਧੇ, ਆਰਾਧੇ ਉਚਾਰਨ ਕਰਨਾ। ਇਹ ਕਿਆ ਆਰਾਧੇ ਜਿਹਵਾ ਇੱਕ ਤੂੰ ਅਬਨਾਸੀ ਅਪਰ ਪਰਾ। ਇੱਕ ਤੇ ਵਿਸਰਾਮ ਲਾ ਦੇਣਾ, ਤੂੰ ਅਬਨਾਸੀ, ਅਪਰੰਪਰਾ ਨਹੀਂ ਪੜ੍ਹਨਾ ਇਹਨੂੰ, ਇਹ ਧਿਆਨ ਰੱਖਣਾ, ਟਿੱਪੀ ਦੇ ਨਾਲ ਅਪਰੰਪਰਾ ਬਣਦਾ ਹੈ, ਪਰ ਇਹ ਅਪਰ ਪਰਾ, ਅਪਰ ਪੜ੍ਹ ਕੇ ਅਪਰ ਪਰਾ, ਇਸ ਤਰ੍ਹਾਂ ਪਾਠ ਉਚਾਰਨ ਕਰਨਾ। ਜਿਸ ਮੇਲੈ ਸਤਿਗੁਰ ਆਪ, ਆਪ ਤੇ ਵਿਸਰਾਮ ਲਾਉਣਾ ਹੈ, ਤਿਸ ਕੇ ਸਭ ਕੁਲ ਤਰਾ, ਆਪ ਤੇ ਵਿਸਰਾਮ ਹੈ, ਤਿਸ ਕੇ ਕੁਲ ਸਭ ਕੁਲ ਤਰਾ, ਸੇਵਕ ਸਭ ਕਰਦੇ ਸੇਵ ਦਰ ਨਾਨਕ ਜਨ ਤੇਰਾ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ ਦਰ ਤੇ ਹੈ, ਸੇਵਕ ਸਭ ਕਰਦੇ ਸੇਵ ਦਰ ਨਾਨਕ ਜਨ ਤੇਰਾ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਡਖਣੇ ਮਹੱਲਾ ਪੰਜਵਾਂ। ਗਹਡੜੜਾ। ਹੁਣ ਆਹ ਸੰਗਤ ਜੀ ਪਾਠ ਬੜਾ ਮਹਿੰਗਾ ਹੈ, ਕਠਿਨ ਹੈ, ਧਿਆਨ ਰੱਖਣਾ ਕਿਵੇਂ ਉਚਾਰਨ ਕਰਨਾ ਹੈ। ਗੱਗਾ ਹਾਹਾ ਵੱਖਰਾ ਕਰ ਦੋ, ਦੋ ਸ਼ਬਦ ਬਣ ਗਏ, ਗੱਗਾ ਹਾਹਾ ਗਹਿ, ਡੱਡਾ ਡਾੜਾ ਡੜ ਡੜ, ਇਹ ਵੱਖਰਾ ਕਰ ਦੋ, ਰਾੜੇ ਕੰਨਾ ਇਹ ਵੱਖਰਾ ਕਰ ਦੋ। ਗਹਿ ਡਡੜਾ, ਗਹਿ ਡਡੜਾ, ਇਸ ਤਰ੍ਹਾਂ ਉਚਾਰਨ ਕਰਨਾ। ਇਹਦਾ ਅਭਿਆਸ ਕਰੋ, ਜ਼ਰੂਰ ਆਵੇਗਾ। ਇਹਨਾਂ ਸ਼ਬਦ ਕਠਿਨ ਨਹੀਂ ਹੈ, ਪਰ ਰਾੜੇ ਕਰਕੇ ਥੋੜਾ ਕਠਿਨ ਲੱਗਦਾ ਹੈ। ਰਾੜੇ ਦੋ ਇਕੱਠੇ ਆਏ ਨੇ, ਗਹਿ ਡਡੜਾ, ਗਹਿ ਡਡੜਾ। ਹੁਣ ਇਕੱਠਾ ਉਚਾਰਨ ਕਰੋ, ਗਹਿ ਡਡੜਾ, ਗਹਿ ਡਡੜਾ, ਇਸ ਤਰ੍ਹਾਂ ਉਚਾਰਨ ਕਰਨਾ। ਪੜ੍ਹਨਾ ਇਕੱਠਾ ਹੈ, ਪਰ ਤੁਹਾਨੂੰ ਸਮਝਾਉਣ ਵਾਸਤੇ, ਸਿੱਖਣ ਵਾਸਤੇ ਆਪਾਂ ਵੱਖਰਾ ਵੱਖਰਾ ਕਰਕੇ ਦੱਸ ਰਹੇ। ਗਹਿ ਡਡੜਾ ਤ੍ਰਿਣ ਛਾਇਆ ਗਾਫਲ ਜਲਿਓ ਭਾਹੇ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਛਾਇਆ ਤੇ ਹੈ। ਜਲਿਓ ਜਲਿਓ ਭਾਹੇ ਜਿੰਨਾ ਭਾਗ ਮਥਾਹੜੈ, ਮਥਾਹੜੈ, ਮਥਾਹੜੇ ਨਹੀਂ ਪੜ੍ਹਨਾ, ਮਥਾਹੜੈ, ਰਾੜੇ ਨੂੰ ਦੁਲਾਵਾਂ ਲੱਗੀਆਂ, ਇੱਥੇ ਵਿਸਰਾਮ ਹੈ। ਤਿੰਨ ਉਸਤਾਦ ਪਨਾਹੇ। ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਮੌਜੂਦ। ਹੁਣ ਸਾਜਿਆ ਤੇ ਵਿਸਰਾਮ ਲਾਉਣਾ ਹੈ। ਬਾਝੋ ਸਤਿਗੁਰ ਆਪਣੇ ਬੈਠਾ ਝਾਕ ਦਰੂਦ। ਇਸ ਪੰਕਤੀ ਦਾ ਵਿਸਰਾਮ ਹੈ ਆਪਣੇ ਤੇ, ਬੈਠਾ ਝਾਕ ਦਰੂਦ। ਮਹੱਲਾ ਪੰਜਵਾਂ। ਨਾਨਕ ਭੁਸਰੀਆ ਪਕਾਈਆ। ਹੁਣ ਸੰਗਤ ਜੀ ਸੰਪਰਦਾਵਾਂ ਦੇ ਵਿੱਚ ਇਸ ਪੰਕਤੀਆਂ ਤੇ ਬਿੰਦੀ ਲਾ ਕੇ ਉਚਾਰਨ ਕਰਵਾਇਆ ਜਾਂਦਾ ਹੈ। ਕਈ ਬਿੰਦੀ ਤੋਂ ਰਹਿਤ ਵੀ ਪੜ੍ਹਦੇ ਆ, ਸ਼ੰਕਾ ਨਹੀਂ ਕਰਨਾ, ਬਿੰਦੀ ਲਾ ਕੇ ਵੀ ਉਚਾਰਨ ਹੋ ਸਕਦਾ ਹੈ। ਨਾਨਕ ਭੁਸਰੀਆ ਪਕਾਈਆ, ਇੱਥੇ ਵਿਸਰਾਮ ਹੈ। ਪਾਈਆ ਥਾਲੈ, ਥਾਲੇ ਨਹੀਂ ਕਹਿ ਦੇਣਾ, ਥਾਲੈ ਪੋਲਾ ਪਾਠ ਹੈ। ਥਾਲੈ ਮਾਹੇ ਜਿਨੀ ਗੁਰੂ ਮਨਾਇਆ, ਇੱਥੇ ਵਿਸਰਾਮ ਹੈ। ਰੱਜ ਰੱਜ ਸੇਈ ਖਾਹੇ, ਰੱਜ ਰੱਜ ਸੇਈ ਖਾਹੇ ਪੌੜੀ। ਤੁਧ ਜਗ ਮੈਂ ਖੇਲ ਰਚਾਇਆ ਵਿੱਚ ਹਉਮੈ ਪਾਈਆ, ਹਉਮੈ ਦਲਾਵਾਂ ਦੇ ਨਾਲ ਹਉਮੈ ਪਾਈ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਰਚਾਇਆ ਤੇ ਹੈ। ਏਕ ਮੰਦਰ ਪੰਚ ਚੋਰ ਹੈ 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 ਦੋ ਦਲਾਵਾਂ ਹਾਹੇ ਆਏ ਨੇ, ਹਾਹਾ ਤੇ ਹਾਹੇ ਨੂੰ ਸਿਆਰੀ ਹੈ ਹੈ। ਨਿਤ ਕਰਹਿ ਬੁਰਿਆਈਆ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ ਇੱਥੇ ਲਾਉਣਾ ਹੈ। ਏਕ ਮੰਦਰ ਪੰਜ ਚੋਰ ਹੈ ਹੈ ਨਿਤ ਕਰਹਿ ਬੁਰਿਆਈਆ, ਦਸ ਨਾਰੀ ਇੱਕ ਪੁਰਖ ਕਰ ਦਸੇ ਸਾਧ ਲੁਭਾਈਆ। ਹੁਣ ਸੰਗਤ ਜੀ ਧਿਆਨ ਰੱਖਣਾ, ਇਸ ਪੰਕਤੀ ਦਾ ਵਿਸਰਾਮ ਕਰ ਤੇ ਲਾਉਣਾ ਹੈ। ਇੱਥੇ ਲੱਲੇ ਨੂੰ ਹੋੜਾ ਵੀ ਆਇਆ, ਲੱਲੇ ਨੂੰ ਔਂਕੜ ਵੀ ਆਇਆ।
ਜਿੱਥੇ ਵੀ ਇਹ ਪਾਠ ਇਕੱਠੇ ਆ ਜਾਣ, ਸ਼ਬਦ ਲਗਾ ਮਾਤਰਾ ਇਕੱਠੀਆਂ ਆ ਜਾਣ, ਹੋੜਾ ਵੀ ਆ ਜਾਵੇ, ਔਂਕੜ ਵੀ ਆ ਜਾਵੇ, ਦੋਨਾਂ ਦੀ ਦਰਮਿਆਨੀ ਆਵਾਜ਼ ਕੱਢਣੀ ਹੈ, ਨਾ ਇਕੱਲੇ ਹੋੜੇ ਦੀ, ਨਾ ਇਕੱਲੇ ਔਂਕੜ ਦੀ ਆਵਾਜ਼ ਕੱਢਣੀ ਹੈ। ਜੇ ਆਪਾਂ ਲੋ ਭਾਈਆ ਕਹਿੰਦੇ ਆ, ਔਂਕੜ ਕੱਟਿਆ ਜਾਵੇਗਾ। ਜੇ ਲੋਭਾਈਆ ਕਹਿ ਦਿੰਦੇ, ਫਿਰ ਹੋੜਾ ਕੱਟਿਆ ਜਾਵੇਗਾ। ਇਸ ਦਾ ਉਚਾਰਨ ਹੈ ਲੋਭਾਈਆ, ਲੋਭਾਈਆ, ਔਂਕੜ ਦੀ ਆਵਾਜ਼ ਵੀ ਤੇ ਹੋੜੇ ਦੀ ਆਵਾਜ਼ ਵੀ। ਏਨ ਮਾਇਆ ਮੋਹਣੀ ਮੋਹੀਆ ਨਿਤ ਫਿਰਹਿ ਪਰਮਾਈਆ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਮੋਹੀਆ ਤੇ ਲਾਉਣਾ ਹੈ। ਹਾਠਾ ਦੋਵੈ ਕੀਤੀਓ ਸਿਵ ਸਕਤ ਵਰਤਾਈਆ। ਦੋਵੈ ਦੋਵੇ ਨਹੀਂ ਪੜ੍ਹ ਦੇਣਾ, ਦੋਵੈ ਦਲਾਵਾਂ ਦੇ ਨਾਲ ਉਚਾਰਨ ਕਰਨਾ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਕੀਤੀਓ ਤੇ ਲਾਉਣਾ ਹੈ। ਹਾਠਾ ਦੋਵੈ ਕੀਤੀਓ ਸਿਵ ਸਕਤ ਵਰਤਾਈਆ, ਸਿਵ ਅੱਗੈ ਸਕਤੀ ਹਾਰਿਆ ਏਵੈ ਹਰ ਭਾਈਆ। ਅੱਗੈ ਦਲਾਵਾਂ ਦੇ ਨਾਲ, ਅੱਗੇ ਨਹੀਂ ਪੜ੍ਹ ਦੇਣਾ। ਸਿਵ ਅੱਗੈ ਸਕਤੀ ਹਾਰਿਆ ਏਵੈ ਹਰ ਭਾਈਆ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਹਾਰਿਆ ਤੇ ਲਾਉਣਾ ਹੈ। ਇੱਕ ਵਿੱਚੋਂ ਹੀ ਤੁਧ ਰੱਖਿਆ ਜੋ ਸਤ ਸੰਗ ਮਿਲਾਈਆ। ਰੱਖਿਆ ਤੇ ਵਿਸਰਾਮ ਹੈ ਸੰਗਤ ਜੀ ਇਸ ਪੰਕਤੀ ਦਾ। ਇੱਕ ਵਿੱਚੋਂ ਹੀ ਤੁਧ ਰੱਖਿਆ ਜੋ ਸਤ ਸੰਗ ਮਿਲਾਈਆ। ਜਲ ਵਿੱਚੋਂ ਬਿੰਬ ਉਠਾਲਿਓ, ਉਠਾਲਿਓ, ਜਲ ਵਿੱਚ ਬਿੰਬ ਉਠਾਲਿਓ ਜਲ ਮਾਹੇ ਸਮਾਈਆ। ਸੋ ਸੰਗਤ ਜੀ, ਉਠਾਲਿਓ ਤੇ ਵਿਸਰਾਮ ਹੈ, ਇਕੱਠਾ ਹੀ ਪਾਠ ਹੈ, ਊੜੇ ਨੂੰ ਹੋੜਾ ਲੱਗਾ, ਧਿਆਨ ਰੱਖਣਾ। ਉਠਾਲਿਓ ਲੰਮਾ ਕਰਕੇ ਉਚਾਰਨ ਕਰਨਾ ਹੈ। ਬਿੰਬ ਜਲ ਮਾਹੇ ਸਮਾਈਆ। ਛੇ ਸ਼ਲੋਕਾਂ ਦੀ ਆਪਣੀ ਸੰਥਿਆ ਹੋ ਗਈ ਹੈ। ਪਿਛਲੇ ਸ਼ਲੋਕਾਂ ਦੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੈ। ਸੋ ਇਹ ਸ਼ਬਦ ਜਿਹੜੀ ਇਹ ਵਾਰ ਹੈ ਸੰਗਤ ਜੀ, ਬਹੁਤ ਕਠਿਨ ਸ਼ਬਦ ਹੈ, ਇਸ ਦੇ ਵਿੱਚ ਆਉਂਦੇ ਨੇ ਤੇ ਜਰੂਰ ਅਭਿਆਸ ਕਰਿਆ ਜੇ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਤੇ ਲਾਈਵ ਸੰਥਿਆ ਗੁਰਬਾਣੀ ਦੀ ਚੱਲ ਰਹੀ ਹੈ, ਰਾਤ ਨੂੰ ਸਵਾ ਅੱਠ ਵਜੇ ਲਾਈਵ ਹੋਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।